ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਪੈਸ਼ਲ thanks ਕਰਦੀ ਹਾਂ ਜੀ ਉਹਨਾਂ ਦਾ, ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ ਤੇ ਜਿਨ੍ਹਾਂ ਨੇ ਮੈਨੂੰ ਅੱਗੇ ਵਧਣ ਦਾ ਮੌਕਾ ਦਿੱਤਾ ਜੀ, ਤੇ ਸਾਰਿਆਂ ਨੇ ਮੈਨੂੰ ਸਬਸਕ੍ਰਾਈਬ ਕੀਤਾ ਤੇ ਬਹੁਤ ਦਿਲ ਨੂੰ ਸਕੂਨ ਮਿਲਿਆ ਜੀ। ਇੱਦਾਂ ਹੀ ਮੈਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ ਤੇ ਮੇਰੀ ਸਪੋਰਟ ਦੇ ਵਿੱਚ ਬਣੇ ਰਹੋ। ਅੱਗੇ ਤੁਹਾਡੇ ਲਈ ਆਉਣ ਵਾਲੀਆਂ ਵੀਡੀਓਜ਼ ਬਹੁਤ ਵਧੀਆ ਹੋਣਗੀਆਂ ਜੀ। ਮੇਰੇ ਕੋਲੇ ਵੀਡੀਓਜ਼ ਮੋਟੀਵੇਸ਼ਨਲ ਹੋਣਗੀਆਂ ਜੀ, ਕੁਝ ਹੋਣਗੀਆਂ ਸਟਿਚਿੰਗ ਦੇ ਰਿਲੇਟਡ ਤੇ ਕੁਝ ਨਿਊ ਕੁਕਿੰਗ ਦੇ ਰਿਲੇਟਡ ਤੇ ਆਪਣੇ ਦਿਲ ਦੇ ਵਿਚਾਰ ਜੀ, ਆਪਣਾ ਜੋ ਵੀ ਮੈਨੂੰ ਵਧੀਆ ਲੱਗਦਾ ਹੈ ਜੀ, ਜੋ ਆਪਣਾ ਆਲਾ ਦੁਆਲਾ ਜ਼ਿੰਦਗੀ ਦੇ ਵਿੱਚ ਜੋ ਵੀ ਵਿਚਰ ਰਿਹਾ, ਉਹ ਚੀਜ਼ਾਂ ਮੇਰੇ ਕੋਲ ਹੋਣਗੀਆਂ ਜੀ। ਤੇ ਜਿਹਨੇ ਜਿਨ੍ਹਾਂ ਨੇ ਮੈਨੂੰ ਸਪੋਰਟ ਕਰਨੀ ਹੈ, ਪਲੀਜ਼ ਮੈਨੂੰ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਲਿਖਿਓ ਜ਼ਰੂਰ ਜੀ, ਤੇ ਤਾਂ ਕਿ ਮੈਂ ਤੁਹਾਡਾ ਸਪੈਸ਼ਲ thanks ਕਰ ਸਕਾਂ ਜੀ। ਤੇ ਲਓ ਜੀ, ਅੱਜ ਆਪਾਂ ਗੱਲ ਕਰਾਂਗੇ ਜੀ ਸ਼ਰਾਧਾਂ ਬਾਰੇ ਜੀ। ਮੈਂ ਬਹੁਤ ਲੋਕਾਂ ਨੂੰ ਸੁਣਿਆ ਹੈ ਜੀ ਕਿ ਵੀ ਸ਼ਰਾਧਾਂ ਦੇ ਵਿੱਚ ਕੀ ਤੁਸੀਂ ਇਹ ਮੱਥਾ ਟੇਕਦੇ ਹੋ ਜੀ, ਆਪਣੇ ਬਜ਼ੁਰਗਾਂ ਦਾ ਮੱਥਾ ਟੇਕਣਾ ਜ਼ਰੂਰੀ ਹੈ ਜੀ ਕਿ ਨਹੀਂ? ਤੇ ਮੈਨੂੰ ਇਹ ਲੱਗਦਾ ਹੈ ਜੀ ਕਿ ਜਿਨ੍ਹਾਂ ਨੇ ਸਾਡੇ ਲਈ ਇੰਨੇ ਐਫਰਟ ਕੀਤੇ ਨੇ ਜੀ, ਸਾਨੂੰ ਪਾਲਿਆ, ਪੜ੍ਹਾਇਆ, ਲਿਖਾਇਆ ਹੈ ਜੀ। ਪਿੱਛੇ ਜਿਹੇ ਮੇਰੇ ਫਾਦਰ ਸਾਹਿਬ ਦੀ ਡੈਥ ਹੋਈ ਹੈ ਜੀ, ਤੇ ਕਿਆ ਗੱਲ ਸਾਡਾ ਉਹਨਾਂ ਨੂੰ ਯਾਦ ਕਰਨਾ ਬਣਦਾ ਨਹੀਂ ਜੀ? ਜਾਂ ਉਹਨਾਂ ਦੀ ਯਾਦ ਦੇ ਵਿੱਚ ਜੇ ਕਿਸੇ ਨੂੰ ਆਪਾਂ ਰੋਟੀ ਖਵਾ ਦਈਏ ਜਾਂ ਕੁਛ ਕਰ ਦਈਏ, ਇਹ ਕੋਈ ਜ਼ਰੂਰੀ ਨਹੀਂ ਹੈ ਵੀ ਆਪਾਂ ਸ਼ਰਾਧਾਂ ਦੇ ਵਿੱਚ ਹੀ ਕਰਨਾ ਹੈ ਜੀ, ਆਪਾਂ ਕਦੇ ਵੀ ਕਰ ਸਕਦੇ ਹਾਂ ਜੀ। ਪਰ ਕਈ ਲੋਕ ਮੈਂ ਸੁਣੇ ਨੇ ਜੀ, ਕਹਿੰਦੇ ਵੀ ਅਸੀਂ ਤਾਂ ਸ਼ਰਾਧਾਂ ਨੂੰ ਮੰਨਦੇ ਨਹੀਂ ਜੀ, ਕੀ ਹੁੰਦਾ ਕੀ ਨਹੀਂ ਹੁੰਦਾ। ਇਸ ਦੇ ਮੈਂ ਤੁਹਾਡੇ ਨਾਲ ਨੈਗੇਟਿਵ ਪੁਆਇੰਟ ਵੀ ਆਪਾਂ ਸ਼ੇਅਰ ਕਰੂੰਗੀ ਤੇ ਪੋਜ਼ੀਟਿਵ ਵੀ ਕਰੂੰਗੀ। ਨੈਗੇਟਿਵ ਇਹ ਚੀਜ਼ਾਂ ਹੈ ਜੀ ਵੀ ਅੱਧੇ ਲੋਕੀ ਕਹਿੰਦੇ ਨੇ ਵੀ ਆਪਾਂ ਨੂੰ ਸ਼ਰਾਧ ਨਹੀਂ ਮਨਾਉਣੇ ਚਾਹੀਦੇ, ਤੇ ਇਹ ਇੱਕ ਮਨਮਤ ਗੱਲਾਂ ਨੇ ਜੀ, ਕੁਛ ਵੀ ਹੈ। ਪਰ ਚਲੋ, ਮੈਂ ਇੱਕ ਆਪਣਾ ਕਿਸੇ ਦੀ ਬੇਟੀ ਜਾਂ ਕਿਸੇ ਦੀ ਬਹੂ ਹੋਣ ਦੇ ਨਾਤੇ ਮੈਂ ਇਹ ਕਹੂੰਗੀ ਜੀ ਕਿ ਵੀ ਆਪਣੇ ਬਜ਼ੁਰਗਾਂ ਨੂੰ, ਆਪਣੇ ਰਿਸਪੈਕਟਡ ਨੂੰ, ਆਪਾਂ ਨੂੰ ਜੋ ਵੀ ਆਪਾਂ ਆਪਣੇ ਤੋਂ ਵਿਛੜ ਗਏ ਨੇ ਜੀ, ਉਹਨਾਂ ਦੀ ਯਾਦ ਦੇ ਵਿੱਚ ਆਪਾਂ ਕੀ ਗੱਲ ਕਿਸੇ ਨੂੰ ਰੋਟੀ ਜਾਂ ਕਿਸੇ ਨੂੰ ਕੱਪੜਾ ਜਾਂ ਕਿਸੇ ਨੂੰ ਕੋਈ ਚਾਹ ਵਗੈਰਾ, ਜੋ ਵੀ ਜੁੱਤੀ ਵਗੈਰਾ ਆਪਾਂ ਦੇ ਨਹੀਂ ਸਕਦੇ ਜੀ? ਜ਼ਰੂਰ ਦੇਣੀ ਚਾਹੀਦੀ ਹੈ ਜੀ। ਉਹਨਾਂ ਦੇ ਨਾਮ 'ਤੇ ਦਿਓ, ਚਾਹੇ ਬਿਨਾਂ ਨਾਮ 'ਤੇ ਦਿਓ ਜੀ, ਤੇ ਇਹ ਆਪਾਂ ਨੂੰ ਜ਼ਰੂਰ ਕਰਨਾ ਚਾਹੀਦਾ ਹੈ ਜੀ। ਜਿਨ੍ਹਾਂ ਨੇ ਸਾਡੇ ਲਈ ਆਪਣੀਆਂ ਭੁੱਖ ਥਿਆਹਾਂ ਕੱਟੀਆਂ ਨੇ ਜੀ, ਬਹੁਤ ਐਫਰਟ ਕੀਤੇ ਨੇ ਜ਼ਿੰਦਗੀ 'ਚ ਸਾਨੂੰ ਅੱਗੇ ਵਧਾਉਣ ਵਾਸਤੇ, ਆਪਾਂ ਨੂੰ ਉਹਨਾਂ ਦਾ ਸਤਿਕਾਰ ਦਿਲੋਂ ਕਰਨਾ ਚਾਹੀਦਾ ਜੀ। ਵੈਸੇ ਤਾਂ ਸਾਨੂੰ ਜਿਉਂਦੇ ਜਿਉਂਦੇ ਉਹਨਾਂ ਦਾ ਦਿਲ ਨਹੀਂ ਕਦੇ ਵੀ ਦੁਖਾਉਣਾ ਚਾਹੀਦਾ, ਪਰ ਕਈ ਵਾਰੀ ਕੋਈ ਮਜਬੂਰੀਆਂ ਹੋ ਜਾਂਦੀਆਂ ਨੇ ਜੀ, ਅਸੀਂ ਨਾਸਮਝ ਹੋ ਜਾਂਦੇ ਹਾਂ, ਸਾਨੂੰ ਪਤਾ ਨਹੀਂ ਲੱਗਦਾ ਦੁਨੀਆਂਦਾਰੀ ਦਾ। ਇਹਨਾਂ ਚੱਕਰਾਂ ਦੇ ਵਿੱਚ ਆ ਕੇ ਆਪਾਂ ਉਹਨਾਂ ਦਾ ਦਿਲ ਵੀ ਦੁਖਾਉਂਦੇ ਹਾਂ ਕਈ ਵਾਰੀ, ਹੈ ਨਾ। ਚਲੋ, ਸਾਤੇ ਵੀ ਗਲਤੀਆਂ ਹੋਈਆਂ ਹੋਣਗੀਆਂ ਤੇ ਪਤਾ ਨਹੀਂ ਜੀ, ਜਾਣੇ ਅਣਜਾਣੇ ਦੇ ਵਿੱਚ ਗਲਤੀਆਂ ਹੋਈਆਂ ਹੋਣਗੀਆਂ। ਤੇ ਪਰ ਮੇਰਾ ਮੰਨਣਾ ਇਹ ਹੈ ਜੀ ਕਿ ਆਪਣੇ ਬਜ਼ੁਰਗਾਂ ਨੂੰ, ਆਪਣੇ ਜਿਹੜੇ ਵਿਛੜ ਗਏ ਨੇ ਜੀ, ਉਹਨਾਂ ਨੂੰ ਯਾਦ ਕਰਨਾ ਸਾਡਾ ਫਰਜ਼ ਬਣਦਾ ਹੈ ਜੀ, ਸਾਡਾ ਉਹਨਾਂ ਦੀ ਰਿਸਪੈਕਟ ਕਰਨਾ ਫਰਜ਼ ਬਣਦਾ ਹੈ। ਕਿਤੇ ਨਾ ਕਿਤੇ ਚਾਹੇ ਤਿਲ ਫੁੱਲ ਹੀ ਉਹਨਾਂ ਨੇ ਤੁਹਾਡੇ ਲਈ ਕਦੇ ਨਾ ਕਦੇ ਤਾਂ ਕੋਈ ਦੁਆ ਤਾਂ ਜ਼ਰੂਰ ਮੰਗੀ ਹੋਊਗੀ ਜੀ, ਕਿਉਂਕਿ ਮਾਂ ਬਾਪ ਕਦੇ ਵੀ ਆਪਣੇ ਬੱਚਿਆਂ ਲਈ ਮਾੜਾ ਨਹੀਂ ਜੀ ਕਹਿੰਦਾ। ਤੇ ਕਈ ਲੋਕ ਹੁਣ ਮਾਂ ਬਾਪ ਦੀ ਫੋਟੋ ਹਮੇਸ਼ਾ ਆਪਣੇ ਬੈੱਡਰੂਮ 'ਚ ਆਪਣੇ ਹਰ ਪਾਸੇ ਲਾਉਂਦੇ ਨੇ ਜੀ। ਇਕੱਲਾ ਫੋਟੋ ਲਾਉਣਾ ਹੀ ਉਹਨਾਂ ਦੀ ਸੇਵਾ ਨਹੀਂ ਹੈ ਜੀ।
ਉਹਨਾਂ ਨੂੰ ਯਾਦ ਕਰਨਾ, ਉਹਨਾਂ ਦੀ ਰਿਸਪੈਕਟ ਕਰਨਾ ਜੀ। ਕਈ ਮੰਨਦੇ ਨੇ ਜੀ ਕਿ ਵੀ ਆਪਾਂ ਨੂੰ ਇਹ ਚੀਜ਼ਾਂ ਮਨਮਤ ਨੇ, ਪਰ ਨਹੀਂ, ਪਰ ਮੇਰਾ ਮੰਨਣਾ ਇਹ ਹੈ ਜੀ ਕਿ ਵੀ ਸਾਨੂੰ ਉਹਨਾਂ ਦੀ ਯਾਦ ਦੇ ਵਿੱਚ, ਸਰਾਧਾਂ ਵਿੱਚ ਨਹੀਂ, ਕਦੇ ਨਾ ਕਦੇ ਤਾਂ ਆਪਾਂ ਨੂੰ ਲੰਗਰ ਦੇ ਵਿੱਚ ਸੇਵਾ ਜ਼ਰੂਰ ਦੇਣੀ ਚਾਹੀਦੀ ਹੈ ਜੀ। ਕਿਸੇ ਦੀ ਆਪਾਂ ਨੂੰ ਹੈਲਪ ਕਰਨੀ ਜ਼ਰੂਰੀ ਹੈ ਜੀ। ਕਿਸੇ ਨੂੰ ਮੈਡੀਸਨ ਲੈ ਕੇ ਦੇ ਦਿਓ, ਉਹਨਾਂ ਨੂੰ ਜ਼ਰੂਰਤ ਹੈ ਜੀ। ਅਤੇ ਕਿਉਂਕਿ ਜਦੋਂ ਕਿਸੇ ਦੇ ਅੰਦਰੋਂ ਅਸੀਸ ਨਿਕਲਦੀ ਹੈ ਨਾ ਜੀ, ਜਦੋਂ ਕੋਈ ਦੁਖੀ ਆਦਮੀ ਦੀ ਕਦੋਂ ਹੈਲਪ ਹੁੰਦੀ ਹੈ ਨਾ, ਜੋ ਉਹਦੇ ਅੰਦਰ ਦਾ ਸਕੂਨ ਔਰ ਇੱਕ ਅਸੀਸ ਨਿਕਲਦੀ ਹੈ ਨਾ ਜੀ, ਉਹ ਸੱਚਖੰਡ ਦੇ ਵਿੱਚ ਪ੍ਰਵਾਨ ਹੁੰਦੀ ਹੈ ਜੀ, ਕਿ ਵੀ ਉਹਦੇ ਦਿਲ ਤੋਂ ਦੁਆ ਨਿਕਲੀ ਹੈ ਜੀ, ਹੈ ਨਾ। ਪਰ ਮੇਰਾ ਇਹ ਮੰਨਣਾ ਹੈ ਜੀ ਕਿ ਵੀ ਆਪਾਂ ਨੂੰ ਆਪਣੇ ਬੜਿਆਂ ਦੀ, ਬਜ਼ੁਰਗਾਂ ਨੂੰ ਆਪਾਂ ਨੂੰ ਯਾਦ ਕਰਦੇ ਰਹਿਣਾ ਚਾਹੀਦਾ, ਸਮੇਂ-ਸਮੇਂ ਨਾਲ ਉਹਨਾਂ ਦੀਆਂ ਤਸਵੀਰਾਂ ਨੂੰ ਸਾਫ਼ ਵੀ ਕਰਦੇ ਰਹਿਣਾ ਚਾਹੀਦਾ ਹੈ ਜੀ। ਉਹਨਾਂ ਨੂੰ ਇਹ ਨਹੀਂ ਜੀ ਇੱਕ ਵਾਰ ਤਸਵੀਰ ਲਾ ਤੀ ਤਾਂ ਮੁੜ ਕੇ ਲਾਈਫ ਟਾਈਮ ਲਈ ਆਪਾਂ ਪੁੱਛਣਾ ਨਹੀਂ ਜੀ। ਅਤੇ ਮੈਂ ਆਪਣੀ ਇਨ-ਲਾਜ਼, ਮਦਰ ਇਨ ਲਾਅ ਮੇਰੇ ਹੈ ਨਹੀਂ ਜੀ ਇਸ ਦੁਨੀਆ ਦੇ ਵਿੱਚ, ਪਰ ਜੋ ਵੀ ਹਾਂ ਮੈਂ ਬਹੁਤ ਹੱਦ ਤੱਕ ਉਹਨਾਂ ਦੀ ਬਦੌਲਤ ਹਾਂ ਜੀ। ਉਹਨਾਂ ਨੇ ਮੈਨੂੰ ਮੋਟੀਵੇਟ ਕੀਤਾ, ਉਹਨਾਂ ਨੇ ਮੈਨੂੰ ਬੋਲਣਾ ਸਿਖਾਇਆ, ਉਹਨਾਂ ਨੇ ਮੈਨੂੰ ਲੋਕਾਂ ਨਾਲ ਲੜਨਾ ਸਿਖਾਇਆ। ਅਤੇ ਹੁਣ ਆਉਂਦੇ 14 ਅਕਤੂਬਰ ਨੂੰ ਉਹਨਾਂ ਦੀ ਡੈਥ ਐਨੀਵਰਸਰੀ ਹੈ ਜੀ, ਅਤੇ ਮੈਂ ਉਸ ਦਿਨ ਉਹਨਾਂ ਲਈ ਪਾਠ ਵੀ ਕਰਾਂਗੀ ਜੀ। ਉਹਨਾਂ ਲਈ ਜੋ ਵੀ ਮੇਰੇ ਤੋਂ ਬਣ ਪਾਇਆ ਮੈਂ ਕਰੂੰਗੀ ਜੀ। ਅਤੇ ਬਾਕੀ ਸ਼ਰਾਧਾਂ ਦੇ ਵਿੱਚ ਉਹ ਮੈਨੂੰ ਕਹਿ ਕੇ ਗਏ ਸੀਗੇ ਸਪੈਸ਼ਲ ਕਿ ਵੀ ਜਦੋਂ ਵੀ ਉਹਨਾਂ ਦੀ ਡੈਥ ਹੋਣ ਵਾਲੀ ਸੀਗੀ ਅਤੇ ਮੇਰੇ ਕੋਲ ਸੀਗੇ ਉਹ, ਬਹੁਤ ਸਾਰੀਆਂ ਗੱਲਾਂ ਉਹਨਾਂ ਨੇ ਮੈਨੂੰ ਦੱਸੀਆਂ ਆਪਣੀ ਜ਼ਿੰਦਗੀ ਦੇ ਵਿੱਚ। ਉਹ ਮੈਨੂੰ ਲਾਸਟ ਟਾਈਮ ਕਹਿ ਕੇ ਗਏ ਸੀਗੇ ਕਿ ਵੀ ਜੋ ਵੀ ਮੇਰਾ ਸ਼ਰਾਧ ਵਗੈਰਾ ਹੋਊਗਾ, ਉਹ ਤੂੰ ਕਰਨਾ ਹੈ ਜੀ। ਭਾਵੇਂ ਕਿਸੇ ਨੂੰ ਇਹ ਗੱਲ ਪਤਾ ਹੈ ਚਾਹੇ ਨਹੀਂ ਪਤਾ, ਪਰ ਮੈਂ ਆਪਣੇ ਵੀਡੀਓ ਦੇ ਜ਼ਰੀਏ ਮੈਂ ਸਾਰਿਆਂ ਨੂੰ ਦੱਸਣਾ ਚਾਹੂੰਗੀ ਜੀ ਕਿ ਮੇਰੇ ਇਨ-ਲਾਜ਼ ਨੇ ਮੈਨੂੰ ਆਪਣੇ ਮੂੰਹ ਨਾਲ ਇਹ ਗੱਲ ਕਹੀ ਸੀਗੀ ਕਿ ਤੁਸੀਂ ਮੇਰਾ ਸ਼ਰਾਧ ਖੁਦ ਕਰਨਾ ਹੈ ਜੀ। ਅਤੇ ਬੱਚੇ ਹੋਰ ਵੀ ਨੇ ਜੀ ਉਹਨਾਂ ਦੇ, ਪਰ ਉਹ ਕਹਿੰਦੇ ਵੀ ਤੁਸੀਂ ਖੁਦ ਕਰਨਾ ਹੈ ਜੀ। ਅਤੇ ਜੋ ਵੀ ਉਹਨਾਂ ਦਾ ਹੁਕਮ ਹੈ ਜੀ, ਮੈਂ ਆਪਣਾ ਸਿਰ ਮੱਥੇ ਅਤੇ ਮੈਂ ਉਹਨਾਂ ਦੀ ਸੇਵਾ ਕਰਦੀ ਰਹੂੰਗੀ ਜੀ। ਆਪਣੇ ਫਾਦਰ ਸਾਹਿਬ ਦੀ ਵੀ ਸੇਵਾ ਕਰੂੰਗੀ, ਇਨ-ਲਾਜ਼ ਦੀ ਜੀ, ਜਿਹੜੇ ਮੇਰੇ ਹਸਬੈਂਡ ਦੇ ਫਾਦਰ ਸਾਹਿਬ ਨੇ। ਮੇਰੇ ਖੁਦ ਦੇ ਫਾਦਰ ਸਾਹਿਬ ਨੇ ਜੀ ਇਸ ਦੁਨੀਆ ਦੇ ਵਿੱਚ ਨਹੀਂ ਨੇ ਜੀ। ਜਿਸ ਦਿਨ ਵੀ ਉਹਨਾਂ ਦੀ 26 ਜੂਨ ਨੂੰ ਉਹਨਾਂ ਦੀ ਡੈਥ ਹੋਈ ਸੀਗੀ, ਉਹਨਾਂ ਲਈ ਵੀ ਮੈਂ ਸੁਖਮਨੀ ਸਾਹਿਬ ਦਾ ਪਾਠ ਕਰਦੀ ਹਾਂ ਜੀ, ਅਤੇ ਆਪਣੇ ਇਨ-ਲਾਜ਼ ਲਈ, ਸੱਸ ਲਈ ਵੀ ਜੀ। ਅਤੇ ਬਾਬਾ ਜੀ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਜੀ। ਅਤੇ ਮੈਂ ਤੁਹਾਡੇ ਨਾਲ ਜਾਂਦੇ ਜਾਂਦੇ ਇਹੀ ਸ਼ੇਅਰ ਕਰੂੰਗੀ ਜੀ ਕਿ ਵੀ ਨੈਗੇਟਿਵ ਪੁਆਇੰਟਾਂ ਦੇ ਵਿੱਚ ਨਾ ਜਾਇਆ ਕਰੋ ਜੀ। ਜੇ ਤੁਸੀਂ ਕਿਸੇ ਦਿਲ 'ਤੇ ਸੇਵਾ ਕਰਨੀ ਚਾਹੁੰਦੇ ਆ ਤਾਂ ਕਰੋ। ਕਈ ਮੈਂ ਬਹੂਆਂ ਨੂੰ ਦੇਖਿਆ ਜੀ ਬੋਲਦਿਆਂ ਨੂੰ, ਮੇਰੀ ਸੱਸ ਤਾਂ ਇੰਨੀ ਭੈੜੀ ਸੀ, ਮੇਰੀ ਉਹ ਤਾਂ ਇੰਨੀ ਭੈੜੀ ਸੀ, ਉਹਨਾਂ ਤਾਂ ਮੈਨੂੰ ਇਹ ਕਰਨਾ, ਉਹ ਕਰਨਾ, ਵੀ ਤੁਸੀਂ ਹੁਣ ਖੁਦ ਹੀ ਜਾਣਦੇ ਹੋ ਜੀ, ਕਈ ਮੈਂ ਲੋਕ ਕੀ ਬੋਲਦੇ ਦੇਖੇ ਨੇ ਜੀ। ਜੇ ਕਰਨਾ ਸ਼ਰਾਧ ਜਾਂ ਉਹਨਾਂ ਲਈ ਯਾਦ 'ਚ ਕੁਛ ਦੇਣਾ ਹੈ ਤਾਂ ਦਿਲ 'ਤੇ ਦਿਓ, ਰਿਸਪੈਕਟ ਕਰਕੇ ਦਿਓ, ਨਹੀਂ ਤਾਂ ਇਹ ਡਰਾਮੇ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ ਜੀ।
ਤੇ ਬਾਕੀ ਜੇਕਰ ਤੁਹਾਨੂੰ ਮੇਰੀ ਵੀਡੀਓਜ਼ ਵਧੀਆ ਲੱਗਦੀਆਂ ਨੇ ਜੀ, ਤਾਂ ਆਪਣਿਆਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ, ਭਰ ਭਰ ਕੇ ਮੈਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਮੈਨੂੰ ਥੋੜ੍ਹਾ ਜਿਹਾ ਅੱਗੇ ਤੱਕ ਪਹੁੰਚਾਓ ਜੀ। ਤੇ ਮੇਰੇ ਦਿਲ ਦੇ ਵਿੱਚ ਜੋ ਵੀ ਗੱਲਾਂ ਆਉਂਦੀਆਂ ਨੇ, ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਿਆ ਕਰਾਂਗੀ ਜੀ, ਕਿਉਂਕਿ ਮੈਨੂੰ ਵੀ ਥੋੜ੍ਹਾ ਜਿਹਾ ਮੋਟੀਵੇਟ ਹੋਈ ਹਾਂ ਜੀ, ਮੈਨੂੰ ਵੀ ਵਧੀਆ ਲੱਗਦਾ ਜੀ ਵੀਡੀਓਜ਼ ਬਣਾਉਣਾ। ਤੇ ਕਈ ਵਾਰ ਤਾਂ ਮੈਂ ਵੀਡੀਓਜ਼ ਬਣਾਉਣਾ ਨਹੀਂ ਚੰਗਾ ਸਮਝਦੀ ਜੀ, ਕਿਉਂਕਿ ਜਦੋਂ ਮੈਨੂੰ ਸਪੋਰਟ ਨਹੀਂ ਸੀ ਕੋਈ ਹੁੰਦੀ, ਤੇ ਹੁਣ ਤੁਹਾਡੀ ਮੈਨੂੰ ਸਪੋਰਟ ਹੋਣ ਲੱਗੀ ਹੈ ਜੀ। ਮੈਂ ਸਪੈਸ਼ਲ thanks ਕਰਦੀ ਹਾਂ ਹੱਥ ਬੰਨ੍ਹ ਕੇ ਜੀ, ਜਿਨ੍ਹਾਂ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ, ਜਿਨ੍ਹਾਂ ਜਿਨ੍ਹਾਂ ਨੇ ਮੈਨੂੰ ਰਿਸਪੈਕਟ ਕੀਤੀ, ਜਿਨ੍ਹਾਂ ਨੇ ਮੈਨੂੰ ਕਮੈਂਟ ਕੀਤੇ ਤੇ ਜਿਨ੍ਹਾਂ ਨੇ ਮੈਨੂੰ ਮੋਟੀਵੇਟ ਕਮੈਂਟ ਕੀਤੇ ਨੇ। ਬਹੁਤ ਸਾਰੇ ਕਮੈਂਟ ਕੀਤੇ ਨੇ, ਤੁਸੀਂ ਮੇਰੀ ਪਿਛਲੀਆਂ ਵੀਡੀਓ ਚੈੱਕ ਕਰ ਸਕਦੇ ਹੋ ਜੀ। ਤੇ ਦਿਲ ਤੋਂ ਬਹੁਤ ਖੁਸ਼ੀ ਹੋਈ ਜੀ, ਤੇ ਮੈਂ ਸਪੈਸ਼ਲ thanks ਕਰੂੰਗੀ ਜੀ ਉਹਨਾਂ ਦਾ, ਜਿਨ੍ਹਾਂ ਜਿਨ੍ਹਾਂ ਕੋਲ ਮੇਰੀ ਇਹ ਵੀਡੀਓ ਪਹੁੰਚੂਗੀ ਜੀ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਆਪਣਿਆਂ ਨਾਲ ਸ਼ੇਅਰ ਜ਼ਰੂਰ ਕਰਿਓ। ਜਾਂਦੇ ਜਾਂਦੇ ਛੋਟਾ ਜਿਹਾ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ। ਤੇ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਲਈ ਧੰਨਵਾਦ ਜੀ। Thank you.